ਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਜੋ ਇਹ ਟਰੈਕਟਰ ਆਪਣੇ ਕੋਲੇ ਇੰਜਨ ਦੀ ਜੋਬ ਹੋਣ ਵਾਸਤੇ ਆਇਆ, ਜਿਹੜੇ ਪਿਸਟਨ ਸੀ ਆਪਣੇ ਥੱਲਿਓਂ ਖੁੱਲ ਗਏ ਆ, ਜੋ ਆਪਣਾ ਅਗਲਾ ਹਿੱਸਾ ਖੁੱਲ ਗਿਆ ਟਰੈਕਟਰ ਦਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਹੈ ਸਾਰੇ ਸੱਜਣ ਠੀਕ ਹੋਣਗੇ। ਲਓ ਸੱਜਣੋ, ਅੱਜ ਫਿਰ ਇੱਕ ਨਵੇਂ ਬਲੌਗ ਦੇ ਵਿੱਚ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ। ਜੋ ਤੁਸੀਂ ਫਰੇਮ ਦੇ ਵਿੱਚ ਇੱਕ Sonalika ਸੱਤ ਸੌ ਪੰਜਾਹ ਦੇਖ ਰਹੇ ਹੋ। ਸੋ ਸੱਜਣੋ, ਇਹ ਟਰੈਕਟਰ ਅਠਾਰਾਂ ਮਾਡਲ ਟਰੈਕਟਰ ਆ, ਪਰ ਲੇਕਿਨ ਇਹਦੇ ਵਿੱਚ ਇੰਜਨ ਦੇ ਵਿੱਚ ਪ੍ਰੋਬਲਮ ਪੈ ਗਈ ਆ, ਤੇ ਸੋ ਤੁਹਾਨੂੰ ਸਾਰਾ ਵਲੌਗ ਦੇ ਵਿੱਚ ਦਿਖਾਵਾਂਗੇ। ਅੱਜ ਆਪਣਾ ਇਸ ਵਲੌਗ ਦਾ ਪਾਰਟ ਵਨ ਬਣੂਗਾ, ਫਿਰ ਪਾਰਟ ਟੂ ਬਣੂਗਾ, ਫਿਰ ਪਾਰਟ ਥ੍ਰੀ, ਫਿਰ ਪਾਰਟ ਫੋਰ, ਬਾਕੀ ਸਾਰਾ ਟੈਸਟ ਡਰਾਈਵ ਤੱਕ ਤੁਹਾਨੂੰ ਦਿਖਾਵਾਂਗੇ ਸੱਜਣੋ। ਚਲੋ, ਇਸ ਟਰੈਕਟਰ ਦੇ ਸਭ ਤੋਂ ਪਹਿਲਾਂ ਆਪਾਂ ਹੈੱਡ ਖੋਲਦੇ ਆਂ। ਹੈੱਡ ਖੋਲ ਕੇ ਤੇ ਦੇਖਾਂਗੇ ਕੀ ਕੀ ਇਹਦਾ ਖਰਾਬ ਨਿਕਲਿਆ। ਕਾਰਨ ਕੀ? ਕਿਉਂਕਿ ਇਹਦੇ ਇੰਜਨ ਦੇ ਵਿੱਚੋਂ ਟਕ ਟਕ ਦੀ ਆਵਾਜ਼ ਆਉਂਦੀ ਆ। ਬਾਕੀ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਣਾ ਸਾਊਂਡ ਇਸ ਟਰੈਕਟਰ ਦੀ, ਤੇ ਫਿਰ ਉਸ ਤੋਂ ਬਾਅਦ ਖੋਲ ਕੇ ਜੋ ਨੁਕਸ ਨਿਕਲਿਆ ਉਹ ਵੀ ਤੁਹਾਨੂੰ ਇਸ ਵੀਡੀਓ 'ਚ ਦਿਖਾਵਾਂਗੇ। ਇੰਜਨ ਦਾ ਕੰਮ ਕਰਨ ਤੋਂ ਬਾਅਦ ਫਿਰ ਆਪਾਂ ਇਹਦੇ ਥ੍ਰੀ ਸਪੀਡ ਵਾਲਾ ਗੇਅਰ ਵੀ ਲਾਉਣਾ, ਕਿਉਂਕਿ ਮੱਕੀ ਵਾਲੀ ਤੇ ਚੱਲਣਾ ਟਰੈਕਟਰ। ਤੇ ਚਲੋ ਸੱਜਣੋ, ਵਲੌਗ ਨਾਲ ਬਣੇ ਰਹੋ ਤੇ ਬਾਕੀ ਕਰਕੇ ਕੈਮਰਾ ਤੇ ਤੁਹਾਨੂੰ ਟਰੈਕਟਰ ਸਾਰਾ ਦਿਖਾ। ਜੋ ਇਹ ਟਰੈਕਟਰ ਆਪਣੇ ਕੋਲੇ ਇੰਜਨ ਦੀ ਜੋਬ ਹੋਣ ਵਾਸਤੇ ਆਇਆ, ਕਿਉਂਕਿ ਇਸ ਟਰੈਕਟਰ ਦੇ ਵਿੱਚ ਜਿਹੜਾ ਇੰਜਨ ਸਾਊਂਡ ਕਰਦਾ, ਟਿਕ ਟਿਕ ਦੀ ਆਵਾਜ਼ ਆਉਂਦੀ ਆ, ਕਿਉਂਕਿ ਇਹ ਭਰਾ ਨੇ ਟਰੈਕਟਰ ਚੱਲਿਆ ਵਾ ਲਿਆ ਸੀਗਾ। ਤੇ ਇਸ ਦੇ ਵਿੱਚ ਆਪਾਂ ਖੋਲ ਕੇ ਦੇਖਾਂਗੇ ਕੀ ਨੁਕਸ ਨਿਕਲਦਾ ਗਾ। ਬਾਕੀ ਤੁਹਾਨੂੰ ਇਸ ਟਰੈਕਟਰ ਦੀ ਸਾਊਂਡ ਚੈੱਕ ਕਰਾ ਦਿੰਨੇ ਆ ਆਪਾਂ ਸਟਾਰਟ ਕਰਕੇ। ਬਾਕੀ ਰੇਸ ਮਾਰਾਂਗੇ। ਤੁਹਾਨੂੰ ਉਧਰਲੀ ਸਾਈਡ ਵੀ ਦਿਖਾ ਦਿੰਨੇ ਆ। ਕਿਉਂਕਿ ਸਲੈਂਸਰ ਵਾਲੀ ਸਾਈਡ ਜ਼ਿਆਦਾ ਆਵਾਜ਼ ਆਉਂਦੀ ਆ। ਚਲੋ ਖੋਲਦੇ ਆਪਾਂ ਇਹਨੂੰ ਜਲਦੀ ਜਲਦੀ। ਸਭ ਤੋਂ ਪਹਿਲਾਂ ਕੱਢਦੇ ਆ ਪਾਣੀ ਇੰਜਨ ਦਾ ਤੇ ਫਿਰ ਖੋਲਾਂਗੇ ਹੈੱਡ ਵਗੈਰਾ।
ਲਓ ਸੱਜਣੋ, ਖੋਲ੍ਹਣਾ ਸਟਾਰਟ ਕਰਤਾ ਆਪਾਂ ਸੋਨਾਲੀਕਾ ਤੇ ਖੋਲ੍ਹਦੇ ਹਾਂ ਜਲਦੀ ਜਲਦੀ ਆਪਾਂ। ਸਭ ਤੋਂ ਪਹਿਲਾਂ ਲਾਉਂਦੇ ਹਾਂ ਚੈਂਬਰ ਤੇ ਖੋਲ੍ਹਦੇ ਹਾਂ ਹੈੱਡ ਵਗੈਰਾ।
ਲਓ, ਹੈਡ ਵਗੈਰਾ ਆਪਣੇ ਪੱਟੇ ਗਏ ਤੇ ਇਸ ਤੋਂ ਬਾਅਦ ਕੱਢ ਕੇ ਪਿਸਟਨ ਆਪਾਂ ਚੈੱਕ ਕਰਦੇ ਹਾਂ ਕਿਹੜੇ ਪਿਸਟਨ ਦੇ ਬੁਸ਼ ਵਗੈਰਾ ਢਿੱਲੇ ਨੇ ਰਾਡ ਦੇ।
ਸਲੇਬਾਂ ਇਸ ਟਰੈਕਟਰ ਦੀਆਂ ਆਪਣੀਆਂ ਨਵੀਆਂ ਪੈਣੀਆਂ ਤੇ ਇਧਰ ਪਿਸਟਨ ਲਗਭਗ ਠੀਕ ਪਏ ਆ ਆਪਣੇ, ਇੱਕ ਰਾੜਾਂ ਦੇ ਬੁਸ਼ ਲਵਾਵਾਂਗੇ ਸੱਜਣੋ। ਚਲੋ ਇਸ ਤੋਂ ਬਾਅਦ ਲਿਆ ਕੇ ਮਿੱਟੀ ਦਾ ਤੇਲ ਤੇ ਕਰਦੇ ਹਾਂ ਵਾਸ਼ ਆਪਾਂ ਇਹਨੂੰ ਚੰਗੀ ਤਰ੍ਹਾਂ। ਜਿਹੜੇ ਪਿਸਟਨ ਸੀ ਆਪਣੇ ਥੱਲਿਓਂ ਖੁੱਲ ਗਏ ਆ ਤੇ ਪਿਸਟਨਾਂ ਨੂੰ ਹੁਣ ਕੱਢਦੇ ਹਾਂ ਆਪਾਂ ਬਾਹਰ। ਤੇ ਇਧਰ ਹੈੱਡ ਵਗੈਰਾ ਵੀ ਆਪਣੇ ਖੁੱਲ ਗਿਆ, ਹੈੱਡਾਂ ਦਾ ਆਪਣਾ ਕੰਮ ਹੋਊਗਾ ਕਿਉਂਕਿ ਹੈੱਡਾਂ ਦੀਆਂ ਜਿਹੜੀਆਂ ਸੀਟਾਂ ਉਹ ਡਾਊਨ ਆ, ਕਿਉਂਕਿ ਟਰੈਕਟਰ ਦੀ ਜਿਹੜੀ ਮਿੱਟੀ ਖਿੱਚੀ ਹੋਈ ਆ ਜਿਹਦੇ ਕਾਰਨ ਕਰਕੇ ਸਾਰੀ ਪ੍ਰੋਬਲਮ ਆਈ ਆ। ਤੇ ਸਲੀਬਾਂ ਇਹਦੀਆਂ ਕੱਟੀਆਂ ਹੋਈਆਂ, ਸਲੀਬਾਂ ਆਪਾਂ ਇਹਦੀਆਂ ਚੇਂਜ ਕਰਾਂਗੇ। ਪਿਸਟਨ ਦੇਖਦੇ ਆ ਕੱਢ ਕੇ, ਹੋ ਸਕਦਾ ਪਿਸਟਨ ਆਪਾਂ ਇਹੀ ਯੂਜ਼ ਕਰ ਲਈਏ, ਸਹੀ ਹੋਣਗੇ। ਤੇ ਇੱਕ ਇਹਦੀ ਵਾਟਰ ਬਾਡੀ ਵੀ ਆਵਾਜ਼ ਕਰਦੀ ਆ, ਉਹ ਵੀ ਆਪਾਂ ਨਵੀਂ ਪਾਵਾਂਗੇ। ਪਿਸਟਨ ਆਪਣੇ ਨਿਕਲੀ ਜਾਂਦੇ ਆ। ਘਮਾਉਣ ਵਾਲਾ ਇੰਜਨ
ਨਹੀਂ ਯਾਰ, ਸਹੀ ਪੇਗਾ ਵੱਡਾ ਲਿਆ ਚੱਕ ਕੇ ਹਲਕਾ ਜਿਹਾ।
ਆਪਣਾ। ਲਓ ਸੱਜਣੋ, ਪਿਸਟਨ ਵਗੈਰਾ ਕੱਢਤੇ ਸੀ ਆਪਾਂ, ਹੈਡ ਵਗੈਰਾ ਵੀ ਖੋਲਤੇ ਸੀ। ਚਲੋ ਆਪਾਂ ਨੂੰ ਹੁਣ ਇਸ ਟਰੈਕਟਰ ਦੀ ਕ੍ਰੈਂਕ ਆਪਾਂ ਨੂੰ ਖੋਲ੍ਹਣੀ ਪਊਗੀ। ਕ੍ਰੈਂਕ ਖੋਲ੍ਹ ਕੇ ਆਪਾਂ ਇਸ ਟਰੈਕਟਰ ਦੀਆਂ ਟੁਕੜੀਆਂ ਵਗੈਰਾ ਆਪਾਂ ਨਵੀਆਂ ਪਾਵਾਂਗੇ, ਕਿਉਂਕਿ ਉਹ ਵੱਡੀਆਂ ਬਹੁਤ ਜ਼ਿਆਦੇ ਨੇ, ਲਾਲ ਨਿਕਲੀਆਂ ਟੁਕੜੀਆਂ। ਬਾਕੀ ਤੁਹਾਨੂੰ ਦਿਖਾ ਵੀ ਦਈਏ, ਕਿਉਂਕਿ ਕਈ ਕਸਟਮਰ ਕਹਿਣਗੇ ਇੰਨਾ ਨਵਾਂ ਟਰੈਕਟਰ ਖੁੱਲ੍ਹਦਾ ਨਹੀਂਗਾ। ਤੁਹਾਨੂੰ ਦਿਖਾ ਦਿਆਂ ਮੈਂ, ਆ ਤੁਸੀਂ ਚੈੱਕ ਕਰ ਸਕਦੇ ਹੋ, ਹਾਂ ਆ ਚੈੱਕ ਕਰ ਸਕਦੇ ਹੋ। ਤੇ ਇੱਕ ਮੇਰੇ ਇਹ ਦੋ ਹਜ਼ਾਰ ਅਠਾਰਾਂ ਮਾਡਲ ਆ, ਤੇ ਉਧਰ ਮੇਰੇ ਕੋਲ ਦੋ ਹਜ਼ਾਰ ਗਿਆਰਾਂ ਮਾਡਲ ਇੱਕ ਖੋਲ੍ਹਿਆ, ਤੁਹਾਨੂੰ ਉਹਦੀਆਂ ਟੁਕੜੀਆਂ ਵੀ ਨਜ਼ਰ ਮਾਰਨਾ, ਉਹਦੀਆਂ ਟੁਕੜੀਆਂ ਤੇ ਲਾਗ ਵੀ ਨਹੀਂ ਆਈ ਰਾੜਾਂ ਦੀਆਂ ਟੁਕੜੀਆਂ ਤੇ। ਆ ਤੁਸੀਂ ਚੈੱਕ ਕਰ ਸਕਦੇ ਹੋ, ਲਓ ਆ ਦੋ ਹਜ਼ਾਰ ਗਿਆਰਾਂ ਮਾਡਲ ਆ। ਇਸ ਕਾਰਨ ਕਰਕੇ ਉਸ ਦੀ ਆਪਾਂ ਨੂੰ ਟੁਕੜੀਆਂ ਖੋਲ੍ਹਣੀਆਂ ਪੈਣੀਆਂ, ਕਿਉਂਕਿ ਤੇ ਦੋ ਹਜ਼ਾਰ ਗਿਆਰਾਂ ਮਾਡਲ ਦੀਆਂ ਤਾਂ ਹਜੇ ਲਾਲ ਨਹੀਂ ਨਿਕਲੀਆਂ ਟੁਕੜੀਆਂ, ਨਾਲੇ ਚੱਲਿਆ ਇਹ ਤਾਂ ਬਹੁਤ ਜ਼ਿਆਦਾ। ਤੇ ਇੱਧਰ ਯਾਰ ਦੋ ਹਜ਼ਾਰ ਅਠਾਰਾਂ ਮਾਡਲ ਆ, ਉਹਦੀਆਂ ਟੁਕੜੀਆਂ ਪਹਿਲਾਂ ਲਾਲ ਨਿਕਲ ਆਈਆਂ। ਚਲੋ ਇਸ ਤੋਂ ਬਾਅਦ ਫਰੰਟ ਵਾਲਾ ਹਿੱਸਾ ਵਗੈਰਾ ਆਪਾਂ ਲਾਉਂਦੇ ਹਾਂ ਇਸ ਟਰੈਕਟਰ ਦਾ, ਹਿੱਸਾ ਉਤਾਰ ਕੇ ਤੇ ਕਰੈਂਕ ਕੱਢ ਕੇ ਬਾਹਰ, ਬਾਕੀ ਵਾਸ਼ ਸਮਾਨ ਇਕੱਠਾ ਹੀ ਆਪਾਂ ਵਾਸ਼ ਕਰਾਂਗੇ ਤੇ ਟੁਕੜੀਆਂ ਵਗੈਰਾ ਪਾ ਕੇ ਨਵੀਆਂ ਥੱਲਿਓਂ ਵੀ ਟਾਈਟ ਕਰ ਦਿਆਂਗੇ ਆਪਾਂ ਨੂੰ। ਚਲੋ ਮਿੱਤਰੋ, ਬਾਕੀ ਜੁੜੇ ਰਹੋ ਵੀਡੀਓ ਦੇ ਨਾਲ ਤੇ ਸਾਰਾ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਫਰੰਟ ਐਕਸਲ, ਫਰੰਟ ਹਿੱਸਾ ਜਿਹੜਾ ਖੋਲਾਂਗੇ, ਉਸ ਤੋਂ ਬਾਅਦ ਆਪਾਂ ਟਾਈਮਿੰਗ ਕਵਰ ਵਗੈਰਾ ਲਾ ਕੇ ਇਹਦਾ, ਠੀਕ ਹੈ, ਤੇ ਮੂਹਰੋਂ ਗਰਾਰੀਆਂ ਵਗੈਰਾ ਕੱਢ ਕੇ ਸਾਈਡ ਵਾਲੀਆਂ ਪਲੇਟਾਂ ਖੋਲ ਕੇ ਤੇ ਬਲੋਕ ਕਰਾਂਗੇ ਵਿਹਲਾ, ਬਲੌਕ ਕਰਕੇ ਵਿਹਲਾ, ਤੇ ਉਸ ਤੋਂ ਬਾਅਦ ਜਿਹੜੇ ਇੰਜਨ ਟੇਢਾ ਕਰਕੇ ਕਰੈਂਕ ਸ਼ਾਫਟ ਕੱਢਾਂਗੇ ਬਾਹਰ। ਤੇ ਇੱਕ ਹੋਰ ਇਹਦੇ ਚ ਕਲੱਚ ਦੀ ਵੀ ਆਪਾਂ ਜੌਬ ਕਰਨੀ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਲਓ ਖੋਲਦੇ ਆ ਜਲਦੀ ਜਲਦੀ ਆਪਾਂ ਸਿਕੰਦਰ ਦੋ ਹਜ਼ਾਰ ਅਠਾਰਾਂ ਮਾਡਲ। ਜੋ ਆਪਣਾ ਅਗਲਾ ਹਿੱਸਾ ਖੁੱਲ ਗਿਆ ਟਰੈਕਟਰ ਦਾ, ਆ ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਆਪਣਾ ਹਾਈਡ੍ਰੋਲਿਕ ਪੰਪ ਵੀ ਖੁੱਲ ਗਏ ਨੇ ਸਾਰੇ, ਪਲੇਟਾਂ ਵਗੈਰਾ ਖੋਲਤੀਆਂ ਤੇ ਗਰਾਰੀਆਂ ਬਗੂਰੀਆਂ ਨਿਕਲ ਗਈਆਂ ਆਪਣੀਆਂ, ਗਰਾਰੀਆਂ ਅਗਲੀਆਂ ਨਿਕਲ ਗਈਆਂ ਆਪਣੀਆਂ। ਤੇ ਚਲੋ ਇਸ ਤੋਂ ਬਾਅਦ ਖੋਲ ਕੇ ਫਿਲਟਰ ਆਪਾਂ ਤੇ ਇੰਜਨ ਨੂੰ ਉਤਾਰਦੇ ਆਪਾਂ ਥੱਲੇ ਕਲੱਚ ਕੋਲੋਂ ਖੋਲ ਕੇ, ਤੇ ਦੇਖਦੇ ਆਪਾਂ ਕਲੱਚ ਦਾ ਵੀ ਕੀ ਕੁਝ ਪੈਂਦਾ। ਤੇ ਉਸ ਤੋਂ ਬਾਅਦ ਚੱਲਦੇ ਆਪਾਂ ਮਿੱਟੀ ਦਾ ਤੇਲ ਲੈਣ, ਤੇ ਲਿਆ ਕੇ ਮਿੱਟੀ ਦਾ ਤੇਲ ਤੇ ਕਰਾਂਗੇ ਇਹਨੂੰ ਫਿੱਟ। ਲਓ ਆਪਣਾ ਬਲਾਕ ਗਿਆ ਉੱਤਰ ਕਲੱਚ ਨਾਲੋਂ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਇਹਦੇ ਵਿੱਚ ਫਾਲਟ ਨਿਕਲਿਆ ਇੱਕ, ਆ ਤੁਸੀਂ ਦੇਖ ਸਕਦੇ ਹੋ ਇਹਦੀ ਗਾਈਡ ਆਹ ਬਹਿ ਗਈ ਹੈ ਇੱਥੋਂ। ਇਹਦਾ ਮੇਨ ਖੋਲਣ ਦਾ ਰੀਜ਼ਨ ਹੀ ਇਹ ਸੀ ਸੱਜਣੋ, ਕਿਉਂਕਿ ਜੇ ਆਪਾਂ ਇਦਾਂ ਹੀ ਕੱਸ ਦਿੰਦੇ ਤਾਂ ਟਰੈਕਟਰ ਦਾ ਉੱਤੋਂ ਤੋਂ ਸਮਾਨ ਪਾ ਕੇ ਤੇ ਇਹਨੇ ਸਹੀ ਨਹੀਂ ਹੋਣਾ ਸੀ ਟਰੈਕਟਰ ਨੇ। ਨੰਬਰ ਦੋ ਤੇ ਇਹਦੀ ਕੇਮ ਸ਼ਾਫਟ ਵੀ ਬਹਿ ਗਈ ਆ ਆਹ ਜਗ੍ਹਾ ਤੋਂ, ਆਹ ਜਗ੍ਹਾ ਕੇਮ ਵੀ ਖਰਾਬ ਹੋ ਗਈ ਇਹਦੀ। ਚਲੋ ਇਹਦੀ ਕੇਮ ਵੀ ਚੇਂਜ ਕਰਨੀ ਪਊਗੀ ਆਪਾਂ ਨੂੰ, ਤੇ ਬਾਕੀ ਆਪਾਂ ਇਹਦਾ ਇੰਜਨ ਦੀ ਜੋਬ ਵੀ ਆਪਾਂ ਕਰਨੀ ਪਊਗੀ। ਚਲੋ ਧੋਨੇ ਆਪਾਂ ਚੰਗੀ ਤਰ੍ਹਾਂ ਸਮਾਨ ਇਹਦਾ, ਤੇ ਕਰੈਂਕ ਵਗੈਰਾ ਸਹੀ ਆਪਣੀ, ਇਹਨੂੰ ਗ੍ਰਾਈਂਡ ਨਹੀਂ ਕਰਦੇ ਆਪਾਂ ਇਹਨੂੰ, ਇਹਨੂੰ ਇਦਾਂ ਹੀ ਫਿੱਟ ਕਰ ਦਾਂਗੇ ਕਰਕੇ ਸਾਫ਼। ਚਲੋ ਲਿਆ ਕੇ ਮਿੱਟੀ ਦਾ ਤੇਲ ਆਪਾਂ ਧੋਨੇ ਆ ਚੰਗੀ ਤਰ੍ਹਾਂ।